ਪੰਜਾਬ ਸਰਕਾਰ ਵੱਲੋਂ ਭੀਖ ਮੰਗਣ ਵਾਲੇ ਬੱਚਿਆਂ ਨੂੰ ਘਿਟਨਾ ਪ੍ਰਾਂਤੋਂ ਮੁਕਤ ਕਰਾਉਣ ਤੇ ਭੀਖ ਮੰਗਣ ਦੀ ਪ੍ਰਵਾਇਰਤੀ ਨੂੰ ਠਲ ਪਾਉਣ ਲਈ ਜੀਵਨ ਜੋਤ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਜਿਸ ਦੇ ਤਹਿਤ ਸੜਕਾਂ ਤੇ ਭੀਖ ਮੰਗਦੇ ਬੱਚਿਆਂ ਦੇ ਡੀਐਨਏ ਟੈਸਟ ਕਰਵਾਏ ਜਾਣਗੇ ਜੇਕਰ ਇਹ ਡੀਐਨਏ ਟੈਸਟ ਵਿੱਚ ਜਿਨ੍ਹਾਂ ਕੋਲੇ ਬੱਚੇ ਰਹਿ ਰਹੇ ਹਨ ਉਹਨਾਂ ਨਾਲ ਮੈਚ ਕਰ ਜਾਂਦਾ ਹੈ ਤਾਂ ਬੱਚੇ ਮਾਪੇ ਨੂੰ ਵਾਪਸ ਕਰ ਦਿੱਤੇ ਜਾਣਗੇ ਪਰ ਨਾਲ ਹੀ ਮਾਪੇ ਨੂੰ ਵਾਰਨਿੰਗ ਦਿੱਤੀ ਜਾਵੇਗੀ ਕਿ ਅੱਗੇ ਤੋਂ ਇਹ ਬੱਚੇ ਸੜਕ ਤੇ ਭੀਖ ਮੰਗਦੇ ਨਜ਼ਰ ਨਾ ਆਣ ਉਨਾ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ ਪ੍ਰਜੈਕਟ ਜੀਵਨ ਜੋਤ ਦੇ ਅੰਦਰ ਆਪਾਂ ਬਦਾਸਪੁਰ ਸਿਟੀ ਤੇ ਦਿਨਾਂ ਦੇ ਵਿੱਚ ਰੇਡ ਕੀਤੀ ਸੀ ਉੱਥੋਂ ਆਪਾਂ ਭੀਕ ਮੰਗਦੇ ਜਿਹੜੇ ਬੱਚੇ ਆ ਉਹ ਦੋ ਕੁੜੀਆਂ ਤਿੰਨ ਮੁੰਡੇ ਫੜੇ ਆ ਨਾਲੇ ਪਲੱਸ ਆਪਾਂ ਬੇਲਪੁਰੀ ਵਿੱਚ ਦੇ ਦੋ ਬੱਚੇ ਫੜੇ ਸੀ ਜਿਹੜੇ ਬੇਲਕੁਰੀ ਵਾਲੇ ਬੱਚੇ ਸੀ ਉਹਨਾਂ ਨੂੰ ਆਪਾਂ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ ਉਹਨਾਂ ਨੇ ਦੱਸਿਆ ਕਿ ਆਪਾਂ ਆਪਣੇ ਨਾਲ ਠੇਕੇਦਾਰ ਨਾਲ ਰਹਿੰਦੇ ਆ ਆਪਾਂ ਟੋਟਲ 8 ਜਾਣੇ ਆ ਤੇ ਇਹ 8 ਜਾਣੇ ਠੇਕੇਦਾਰ ਨਾਲ ਹੀ ਰਹਿ ਰਹੇ ਆ ਉਹਨਾਂ ਨੇ ਠੇਕੇਦਾਰ ਨੂੰ ਆਪਾਂ ਬੁਲਾ ਲਿਆ ਤੇ ਠੇਕੇਦਾਰ ਵੀ ਆ ਗਏ ਨੇ ਬੱਚੇ ਵੀ ਸਾਡੇ ਕੋਲ ਨੇ ਆਪਾਂ ਇਹਨਾਂ ਸਾਰਿਆਂ ਨੂੰ ਸੀ.ਐਲ.ਸੀ. ਇੱਥੇ ਪ੍ਰੋਡਿਊਸ ਕਰਨ ਲੱਗੇ ਆ ਤਾਂ ਡੀ.ਸੀ. ਸਾਹਿਬ ਦੇ ਦਿਸ਼ਾ ਅਨੁਸਾਰ ਕਿ ਸਾਹਮਣੇ ਐਸ.ਐਚ.ਓ. ਸਿਟੀ ਉਹਨਾਂ ਨੂੰ ਕਿਹਾ ਗਿਆ ਤਾਂ ਕਿ ਇਹਨਾਂ ਨੂੰ ਬੁਲਾਇਆ ਜਾਏ ਤਾਂ ਉੰਦਾਂ ਹੀ ਡੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਆਪਾਂ ਯਰ ਕੰਟੈਕਟ ਕਰੋ ਤਾਂ ਸਰ ਇਹਨਾਂ ਨੂੰ ਅਗਯੂ NSC ਜਿਸ ਤਰ੍ਹਾਂ ਦੇਸ਼ ਦੇਗੀ ਉਹਨਾਂ ਨੂੰ ਦੱਬ ਕੀਤਾ ਜਾਵੇ। ਅੱਲਸਾ ਦੀ ਸਾਡੇ ਘਰ ਵਾਈ ਦੀ ਸਾਹਮਣਾ ਮੀਟਿੰਗਾਂ ਟੀਮਾਂ ਬਣਾਈਆਂ ਜਾਣਗੀਆਂ ਤੇ ਕੰਟੀਨਿਊ ਇਹਨਾਂ ਦਾ ਕੰਮ ਹੋਏਗਾ। ਲਗਾਤਾਰ ਰੇਡਸ ਚੱਲਣਗੀਆਂ। ਸਰ ਕੱਲ ਟੀਮਾਂ ਬਣਾਣਗੇ ਟੀਮਾਂ ਲਗਾਤਾਰ ਰੇਡ ਕਰਨਗੀਆਂ। ਸਚਾ ਸਿੰਘ ਮਲਤਾਨੀ ਚੇਅਰਪਸਨ ਡਿਸਟ੍ਰਿਕਟ ਚਾਈਲਡ ਵਰਕਰ ਕਮੇਟੀ ਕੋਲੋਂ ਇੱਕ ਸਰਕਾਰ ਦੇ ਪੱਧਰੋਂ ਪੱਧਰ ਨੂੰ ਬਣੀ ਜਿਹੜੇ ਦਲਦੇ ਪੈਦਲ ਦੇ ਕੋਈ ਸਾਡੇ ਡਿਸਟ੍ਰਿਕਟ ਚਾਰਜ ਪ੍ਰੋਟੈਕਸ਼ਨ ਜੋ ਜੋ ਚੱਲ ਰਹੀ ਇਹ ਸਾਰਾ ਗੰਡ ਜਿਹੜਾ ਇਹ ਹਰ ਮਹੀਨੇ ਰੇਡ ਕਰਦਾ ਭੜਿਆ ਬੈਗਿੰਗ ਵਾਲੇ ਕੇਸ ਜਿਹੜੇ ਮੰਨਦੇ ਨੇ ਇਹਨਾਂ ਦੇ ਰੇਡ ਕਰਦੇ ਤੇ ਜਿਹੜੇ ਚਾਈਲਡ ਲੇਬਰ ਕਰਾਉਣ ਵਾਲੇ ਇਹਨੂੰ ਵੀ ਕਰ ਦਿੰਦੇ ਆ ਔਰ ਰੇਡ ਕਰਕੇ ਉਹਨਾਂ ਬੱਚਿਆਂ ਨੂੰ ਖੜੇ ਕਰਿਆ ਦਿੰਦਾ ਤੇ ਲੈ ਆਦਾ ਜਨਤਿਦ ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਕੋਈ ਸ਼ਕਤੀ ਨਹੀਂ ਕੀਤੀ ਜਾਂਦੀ ਉਹਨਾਂ ਨੂੰ ਪਿਆਰ ਦੇ ਨਾਲ ਜੋ ਮਰਤਾਵਾ ਕੀਤਾ ਜਾਂਦਾ ਸਰ ਜੋ ਜੋ ਉਹਨਾਂ ਸਬਧ ਦੀ ਲੋੜ ਹ ਉਸ ਹੱਬ ਨਾਲ ਉਹ ਵੀ ਦਿੱਤੀ ਜਾਂਦੀ ਉਹਨਾਂ ਨੂੰ ਪਰ ਜਿਹੜੇ ਉਹ ਬੰਦੇ ਲੇਬਰ ਕਰਵਾਉਂਦੇ ਨੇ ਜਾਂ ਬੱਚਿਆਂ ਕੋਲ ਭੀਰ ਭਵਾਉਂਦੇ ਨੇ ਉਹਨਾਂ ਤੇ ਸਰਕਾਰ ਨੇ ਮਨ ਬਣਾ ਲਿਆ ਤੇ ਆਪਾਂ ਇਹਨੂੰ ਹੱਲ ਪਾ। ਤੋਂ ਹਸਾਰ ਤੋਂ ਬੰਦ ਸੀ ਮਾਨੀ ਸਰਕਾਰ ਨੇ ਇਸ ਵੇਲੇ ਇੱਕ ਨਵਾਂ ਕੀਤਾ ਹੈ ਕਿ ਇਹ ਵਾਧੇ ਜਾਰਿਆ ਪ੍ਰਾਪਤ ਤੇ ਇਸ ਵਾਧੇ ਨੂੰ ਪ੍ਰਾਪਤ ਕਿਸ਼ਤਾਂ ਰੋਕਿਆ ਜਾ ਸਕਦਾ। ਕਿਉਂਕਿ ਲੋਕੀ ਜਿਹੜੇ ਬੱਚੇ ਜਿਹੜੇ ਮੰਗਵਾਉਂਦੇ ਨੇ ਜਿੰਨਾਂ ਤੋਂ ਉਹ ਬੱਚਿਆਂ ਨੂੰ ਜাঁਹ ਉਹਨਾਂ ਕੋਲ ਕੋਈ ਲੇਬਰ ਚਾਈਲਡ ਲੇਬਰ ਕਰਾਉਂਦੇ ਨੇ ਉਹਨਾਂ ਬਾਰੇ ਜਿਹੜੇ ਉਹ ਗੈਂਗ ਬਣੇ ਨੇ ਜਿਹੜੇ ਬਣੇ ਨੇ ਗੈਂਗ ਉਹਨਾਂ ਕੋਲੋਂ ਕੰਮ ਕਰਾਉਂਦੇ ਕਈ ਬੱਚੇ ਮੰਗਦੇ ਨੇ ਨਾਲ ਕਹਿੰਦੇ ਸਾਡੇ ਬੱਚਿਆਂ ਦੀ ਮਦਰ ਆ ਜਾਂਦੇ ਨੇ ਜਿਹੜੀ ਉਹ ਸਾਡੇ ਸਮਾਜ ਵਿੱਚ ਹਰ ਸਾਲ ਕਿੰਨੇ ਬੱਚੇ ਗਵਾਜ ਜਾਂਦੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਉਹ ਬੱਚੇ ਕਿੱਥੇ ਜਾਂਦੇ ਨੇ ਸਰਕਾਰ ਦੇ ਵੀ ਲੱਭਣਾ ਚਾਹਦੀ ਹੈ ਇਸ ਕਰਕੇ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਬੱਚੇ ਇਹੋ ਜਿਹੇ ਲੱਭਦੇ ਨੇ ਉਹਨਾਂ ਦਾ ਡੀਨ ਇੰਡਸਟਰੀ ਕਰਾ ਦੇ ਕੀ ਉਹ ਬੱਚੇ ਉਹਨਾਂ ਦੇ ਹੈਗੇ ਕਿ ਨਹੀਂ ਹੈਗੇ ਜੇ ਇਹਦੇ ਬੱਚੇ ਉਹਨਾਂ ਦੇ ਨੇ ਤੇ ਫਿਰ ਸਰਕਾਰ ਉਹਨਾਂ ਨੂੰ ਥੋੜੀ ਵਾਰਨ ਦੇ ਕੇ ਛੱਡ ਵੀ ਸਕਦੀ ਇੱਕ ਵਾਰੀ ਪਰ ਜੇ ਦੁਬਾਰਾ ਉਹ ਫੜੇ ਗਏ ਤੇ ਫਿਰ ਉਹਨਾਂ ਤੇ ਫਾਇਲ ਕੀਤੀ ਜਾਏਗੀ ਪਰ ਜਿਹੜੇ ਬੱਚਿਆਂ ਦੇ ਡੀਐਨਏ ਟੈਸਟ ਨਾ ਹੋਵੇ ਉਹਨਾਂ ਦੇ ਸਰਕਾਰ ਫਿਰ ਖਲਾਫ ਕਰ ਦੇਗੀ ਤੇ ਤੁਸੀਂ ਜਿਹੜੇ ਬੱਚੇ ਕਿਸੇ ਤੇ ਲੈ ਕੇ ਦੇਣਗੇ ਤੇ ਉਹਨਾਂ ਦੇ ਖਿਲਾਫ ਫਿਰ ਅਫੇਡ ਹੋਏਗਾ ਇਹ ਬੱਚੇ ਜਿਹੜੇ ਨੂੰ ਫਿਰ ਜਿਹੜੇ ਇਹਨਾਂ ਨੂੰ ਜਿਹੜਾ ਫੜ ਕੇ ਉਹ ਸਾਡੇ ਕੋਲ ਲੈ ਕੇ ਆਣਾ ਇਹਨਾਂ ਨੇ ਫਿਰ ਉਹ ਜਿੰਨੇ ਡੀਐਨਏ ਟੈਸਟ ਜਿੰਨੇ ਚ ਰਿਪੋਰਟ ਨਹੀਂ ਹੁੰਦੀ ਹਾਂਜੀ ਹੁੰਦੇ ਚਿਰ ਉਹ ਬੱਚੇ ਜਿਹੜੇ ਸਾਡੇ ਜਿਹੜੇ ਹੋਮ ਬਣੇ ਨੇ ਸਰਕਾਰੀ ਉਹਨਾਂ ਚ ਰਹਿਣ ਜਿਹੜੀਆਂ ਲੜਕੀਆਂ ਦਾ ਵੱਖਰਾ ਤੇ ਬੱਚਿਆਂ ਦਾ ਬਵਾਏ ਦਾ ਵੱਖਰਾ ਹੁੰਦਾ ਉਹਦੇ ਰਹਿਣਗੇ ਪਰ ਜੇ ਡੀਐਨਏ ਦੀ ਰਿਪੋਰਟ ਆ ਗਈ ਕਿ ਉਹ ਮੇਲ ਨਹੀਂ ਖਾਂਦਾ ਇਹਨਾਂ ਦਾ ਤੇ ਉਹ ਬੱਚੇ ਉਹਨਾਂ ਤੇ ਨਹੀਂ ਆਗੇ ਫਿਰ ਉਹਨਾਂ ਤੇ ਜਿਹੜੇ ਮਾਪੇ ਨੇ ਉਹਨਾਂ ਦੇ ਖਿਲਾਫ ਜਿਹਨਾਂ ਨੇ ਝਾਲੀ ਬਣ ਕੇ ਕਾਦੇ ਕਿ ਸਾਡੇ ਬੱਚੇ ਤੋਂ ਉਹਨਾਂ ਦੇ ਖਿਲਾਫ ਜਿਹੜੀ ਹੋਫਾਇਆ ਦਰਕਤ ਹੈ ਜਿਹੜੇ ਬੱਚੇ ਨੇ ਫਿਰ ਉਹ ਬੱਚੇ ਸਰਕਾਰੀ ਤੌਰ ਤੇ ਜਿਹੜਾ ਉਹਨਾਂ ਨੂੰ ਚਦਰ ਹੋਮ ਚ ਰੱਖਿਆ ਜਾਏਗਾ ਤੇ ਉਹਨਾਂ ਦੀ ਸਹਾਇਤਾ ਨਾਲ ਹਰਤੀ ਜਿਲ੍ਹਾ ਮੇਵਾਰ ਜਿਲ੍ਹਾ ਸਰਕਾਰ ਦੇ ਔਰ ਇਹ ਨੇਮ ਜਰੀਏ ਜਾਰੇਦੇ ਦੀ ਸਾਰੀ ਔਰ ਇਹ ਮੈਨੂੰ ਪੂਰੀ ਮੇਜ਼ ਹੈ ਤੇ ਜੇ ਸਖਤੀ ਨਾਲ ਸਾਰਾ ਕੀਤਾ ਜਾਏਗਾ ਉਹਦੇ ਨਾਲ ਇੱਥੇ ਜਿਹੜੇ ਬੱਚੇ ਮੰਦਨ ਵਾਲਾ ਉਹ ਕੰਮ ਹੀ ਖਤਮ ਹੋ ਜਾਣਾ ਹੈ ਔਰ ਸਰਕਾਰ ਦੀ ਇਹ ਬਹੁਤ ਵੱਡੀ ਕਦਮ ਹੈ ਕਿਉਂਕਿ ਕਈ ਵਾਰੀ ਇਹ ਬੱਚੇ ਸਾਡੇ ਕੋਲ ਜਿਹੜੇ ਆਤੇ ਹਨ ਸਾਨੂੰ ਪਤਾ ਨਹੀਂ ਪੈਂਦਾ ਕੀ ਕੀਤਾ ਜਾਏਗਾ ਪਰ ਸਰਕਾਰ ਨੇ ਜਿਹੜਾ ਇਹ ਕਦਮ ਲਿਆ ਹੈ ਨਾ ਡੀਆਰਏ ਟਾਸਟੜਾ ਇਹ ਬਹੁਤ ਵਧੀਆ ਔਰ ਉਹਦੇ ਨਾਲ ਮਰਖਲ ਕਾਫੀ ਡਰ ਪਏਗਾ ਕਿਉਂਕਿ ਜਿਹੜੇ ਮੰਗਾਂਦੇ ਨੇ ਜੇ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਹੈ ਵੀ ਸਾਡੇ ਬੱਚੇ ਕਿ ਨਹੀਂ ਹੈ ਉਹ ਜਾਂ ਤੇ ਸਾਡਾ ਜਨਨ ਛੱਡ ਕੇ ਦੌੜ ਜਾਣਗੇ ਤੇ ਜਾਂ ਫਿਰ ਇਸ ਪੇਟ 'ਚ ਆ ਕੇ ਤੇ ਉਹਨਾਂ ਦੇ ਬੱਚੇ ਦੱਸ ਦਿੱਤੇ